ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਵੀਡੀਓ ਦੇਖਦੇ ਹੋਏ ਸਾਰੇ ਹੀ ਦਰਸ਼ਕਾਂ, ਬੱਚਿਆਂ, ਵੀਰਾਂ, ਭੈਣਾਂ, ਭਰਾਵਾਂ ਤੇ ਭਾਈਆਂ ਤੇ ਬਜ਼ੁਰਗਾਂ ਮਾਤਾਵਾਂ ਨੂੰ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਸੋ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ। ਸੋ ਮੈਂ ਹੈਗਾ ਜੀ ਤੁਹਾਡਾ Artravel singh। ਅਸੀਂ ਹੈਗੇ ਹਾਂ ਜੀ ਹੁਣ ਇਸ ਟਾਈਮ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਸੋ ਇੱਥੋਂ ਆਪਾਂ ਮਾਰਾਂਗੇ ਚੰਡੀਗੜ੍ਹ ਨੂੰ ਚਾਲਾ, ਫਿਰ ਉਸ ਤੋਂ ਅੱਗੇ ਆਪਾਂ ਮਾਰਾਂਗੇ ਚਾਲਾ, ਕੀ ਉਹਦਾ ਨਾਂ ਲੈਂਦੇ ਆ, ਲੰਬੇ ਟੂਰ ਤੇ। ਸੋ ਮੇਰਾ ਸਾਥ ਦੇ ਰਹੇ ਨੇ ਬਾਬਾ ਸੰਦੀਪ ਸਿੰਘ ਜੀ, ਨਿਹੰਗ ਸਿੰਘ ਜੀ। ਸੋ ਇੱਕ ਵਾਰੀ ਫਤਿਹ ਬੁਲਾ ਦਿਓ ਸਾਰੇ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸਭ ਤੋਂ ਪਹਿਲਾਂ ਆਪਾਂ ਚੰਡੀਗੜ੍ਹ ਜਾਵਾਂਗੇ ਤੇ ਉੱਥੇ ਜਾ ਕੇ ਕੁਝ ਸਥਾਨਾਂ ਦੇ ਦਰਸ਼ਨ ਕਰਾਂਗੇ। ਇਸ ਤਰ੍ਹਾਂ ਨਿਹੰਗ ਸਿੰਘ ਜਿਹੜੀਆਂ ਆਪਣਾ ਆਸਣ, ਜਿਹੜੀਆਂ ਫੌਜਾਂ ਜਿਹੜੀਆਂ ਕਬਜ਼ਾ ਮਾਰ ਕੇ ਲਾ ਲੈਂਦੀਆਂ। ਸੋ ਇੱਧਰ ਫੌਜਾਂ ਦਾ ਆਸਣ ਹੈ, ਇੱਧਰ ਬਾਬਾ ਜੀ ਦਾ ਆਸਣ ਹੈ। ਸੋ ਆਪਾਂ ਹੈਗੇ ਹਾਂ ਜੀ ਚੰਡੀਗੜ੍ਹ ਵਿੱਚ, ਚਲੋ ਮਿਲਦੇ ਹਾਂ ਨੈਕਸਟ। ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ ਚੰਡੀਗੜ੍ਹ। ਚੰਡੀਗੜ੍ਹ ਦੇ ਖਾਦਾ ਬਾਬਾ ਜੀ, ਆਪਾਂ ਤੇ ਹੈਂ ਵਿੱਚ ਹੀ ਰਹਿ ਗਏ ਹੈਂ।
ਅਕਾਲ।
ਕਿਸੇ ਨੇ ਕੁੜੀਆਂ ਮੇਰੇ ਠਾਇਆ ਠੁਇਆ ਨਹੀਂ। ਅਸੀਂ ਅੰਮ੍ਰਿਤ ਵੇਲੇ ਦੇ ਨਿਕਲੇ ਤੇ ਅੱਖ ਲੱਗੀ ਤੇ ਟ੍ਰੇਨ ਤੇ ਅੱਧਾ ਘੰਟਾ ਹੋ ਗਿਆ ਖਲੋਤੀ ਨੂੰ ਤੇ ਵਿੱਚੇ ਰਹਿ ਗਏ ਅਸੀਂ। ਅੱਛਾ, ਆਹ ਬਣਾਤਾ, ਵੇਖ ਸਕਦੇ ਕੰਮ ਚੱਲਣ ਡਿਆ ਹਲੇ। ਆਹ ਆਪਣੀ ਗੱਡੀ ਸੀ। ਸੋ ਉਹ ਉੱਥੋਂ ਬਾਹਰ ਨਿਕਲਾਂਗੇ, ਚੱਲਦੇ ਹਾਂ ਅੱਗੇ। ਫਾਈਨਲੀ ਆਪਾਂ ਟੁੱਕ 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 ਜਿਹੜਾ ਕਰ ਲਿਆ ਆਪਣੇ ਡੇਰੇ ਜਾਣ ਲੈਣ ਦੇ। ਸੋ ਥੋੜਾ ਜਿਹਾ ਨਜ਼ਾਰਾ ਚੰਡੀਗੜ੍ਹ ਦਾ ਸਾਡੇ ਟੁੱਕ ਟੁੱਕ ਦੇ। ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ ਪੜਾਅ ਤੇ। ਸੋ ਦੇਖ ਸਕਦੇ ਹਾਂ ਬਾਬਾ ਨਿਹੰਗ ਸਿੰਘ ਜੀ
ਤੈਨੂੰ ਖਵਾਉਂਗਾ, ਚਿੰਤਾ ਨਾ ਕਰ। ਇੱਕ ਪੀਸ ਤਾਂ ਖਾਣਾ ਪੈਣਾ।
ਪਾ ਰਹੇ ਨੇ ਰਗੜੇ। ਸਾਡੇ ਦਸੂਹੇ ਦੀਆਂ ਫੌਜਾਂ ਇੱਧਰ, ਅੰਮ੍ਰਿਤਸਰ ਵਾਲੇ ਇੱਧਰ, ਸਾਰੀਆਂ ਫੌਜਾਂ, ਬਾਬਾ ਰਣਜੋਤ ਸਿੰਘ ਸਾਹਿਬ ਜੀ।
ਖਵਾਵਾਂਗੇ ਨਾ। ਜੈਕਾਰੇ ਗਜਾਵੇ ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਇਹ ਨਵਾਂ ਨਗਾਰਾ ਸਮੇਂ ਦਾ ਨਗਾਰਾ ਹੈ।
<laughs> ਹਲੋ।
ਅਕਾਲ।
ਸੋ ਪੜਾਵਾਂ ਤੇ ਪਹੁੰਚੇ ਆ ਜੀ, ਜਿਹੜਾ ਤੁਸੀਂ ਬਲੌਗ ਦੇਖ ਰਹੇ ਹੋ ਚੰਡੀਗੜ੍ਹ ਵਾਲਾ। ਬਾਕੀ ਫੌਜਾਂ ਦੇ ਦਰਸ਼ਨ ਕਰੋ, ਉਧਰ ਡਲੇ ਸੱਜ ਰਹੇ ਨੇ, ਫੌਜਾਂ ਸਾਰੀਆਂ ਸਜੀਆਂ ਤੇ ਰਗੜੇ ਲੱਗ ਰਹੇ ਨੇ ਗਾੜੇ ਗੜਾਮ।
ਬਾਬਾ ਜੀ ਦੇ ਪੜਾਵਾਂ ਤੇ ਪਹੁੰਚੇ ਹਾਂ। ਸੋ ਬਿਲਕੁਲ ਤੁਹਾਨੂੰ ਘੁਮਾ ਰਹੇ ਹਾਂ ਜੀ, ਆਪਾਂ ਜਾ ਰਹੇ ਹਾਂ ਚੰਡੀਗੜ੍ਹ ਨਾਢਾ ਸਾਹਿਬ ਥਾਣੀ। ਸੋ ਅੱਧਾ ਜਿਹੜਾ ਚੰਡੀਗੜ੍ਹ ਹੈ ਪੰਚਕੂਲਾ 'ਚ, ਅੱਧਾ ਜਿਹੜਾ ਚੰਡੀਗੜ੍ਹ ਪੰਜਾਬ 'ਚ ਆ। ਸੋ ਆਪਾਂ ਜਾ ਰਹੇ ਹਾਂ ਜੀਰਕਪੁਰ ਸਾਈਡ ਵਾਲੀ ਤੋਂ। ਸੋ ਅੱਜ ਦਾ ਵਲੌਗ ਜਿਹੜਾ ਚੰਡੀਗੜ੍ਹ ਦਾ ਹੋਏਗਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਨੋ, ਅੱਗੋਂ ਮੋੜਨਾ, ਅੱਗੋਂ ਅੱਗੋਂ। ਸੋ ਮੇਰੇ ਨਾਲ ਬਾਬਾ ਜੀ ਦਸੂਹਾ ਵਾਲੇ। ਸੋ ਆਪਾਂ ਉਧਰੋਂ ਜੀਰਕਪੁਰ ਤੋਂ ਇੱਧਰ ਨੂੰ ਸਾਈਡ ਤੋਂ ਮੁੜਾਂਗੇ। ਚੱਲਦੇ ਹਾਂ ਅੱਗੇ, ਦੇਖਦੇ ਹਾਂ ਟ੍ਰੈਫਿਕ ਵਗੈਰਾ ਕਿਵੇਂ ਆ ਚੰਡੀਗੜ੍ਹ 'ਚ, ਕੀ ਹਿਸਾਬ ਕਿਤਾਬ ਆ। ਉੱਤਰਾਖੰਡ ਦੀ ਗੱਡੀ ਵੀ ਘੁੰਮ ਰਹੀ ਆ।
ਇੰਨੇ ਨਾਲ ਕੰਠ ਹੋ ਜਾਣਗੇ, ਬਸ ਬਹੁਤ ਨੇ।
ਹਾਂਜੀ।
ਕਿ ਹੋਰ ਦੱਸੀਏ? ਨਾ ਸੁਣਾਓ ਜਿਹੜੇ ਮੈਂ ਬੋਲੇ ਨੇ।
ਹਾਂਜੀ। ਸੁਣਾਓ ਵੀ ਬੋਲੇ।
ਮਿਰਚ ਨੂੰ ਲੜਾਕੀ, ਲੂਣ ਨੂੰ ਸਰਬਰਸ, ਲੱਸੀ ਨੂੰ ਖਾਰਾ ਸਮੁੰਦਰ ਹੈ, ਦੁੱਧ ਨੂੰ ਸਮੁੰਦਰ, ਹੱਡੀਆਂ ਨੂੰ ਕਹਿੰਦੇ ਆ
ਦਵਾਨੀਆਂ ਚਵਾਨੀ।
ਜਵਾਨੀ ਜਵਾਨੀ।
ਆਪ ਕਰੀ ਜਾਂਦੇ ਹੋ ਤੁਸੀਂ।
ਮਿਰਚ ਨੂੰ ਲੜਾਕੀ।
ਭਈ ਭੇਜੋ ਰੋਟੀ ਭੇਜਿਓ, ਜਾਂ ਕਹਿਣਾ ਅੱਧੀ ਛੁੱਟੀ ਵੇਲੇ, ਮੈਡਮ ਮੈਂ ਜਾ ਕੇ ਰੋਟੀ ਖਾਵਾਂ। ਉਹਨੇ ਕਹਿਣਾ ਬਾਬਾ ਸਾਡੇ ਵਾਸਤੇ ਵੀ ਲੱਸੀ ਲੁੱਸੀ ਲਿਆ।
ਨਾ ਉੱਚੀ ਬੱਸਿਆ ਕਹਿੰਦਾ ਮੁੰਡਾ ਚੰਡੀਗੜ੍ਹ ਪੜ੍ਹਦਾ।
ਹਾਂ। ਭਾਈ ਤਾਂ ਰਹਿ ਜਾਣਾ, ਇਹਨੂੰ ਸਕੂਲ ਦਾ ਭੇਜ ਦਿਓ। ਨਾਲੇ ਹੁਣ ਤਾਂ ਨਵੇਂ ਸਕੂਲ ਸ਼ੁਰੂ ਹੋਏ ਨੇ, ਹੁਣ ਤਾਂ ਐਡਮਿਸ਼ਨ ਹੋ ਵੀ ਜਾਣੀ ਹੈ।
ਰਿਕਾਰਡ ਹੋ ਗਈ ਨਾਲੇ ਬਾਬਾ ਜੀ ਗੱਲ।
ਹੈਂ?
ਗੱਲ ਰਿਕਾਰਡ ਹੋ ਗਈ ਹੈ।
ਕਰ ਲਈ ਨਾ ਬਾਟੀ?
ਹਾਂ, ਹੁਣ ਤਾਂ ਰਹਿਣਾ ਹੀ ਪਊਗਾ ਜੀ।
ਹੁਣ ਰਹਿਣਾ ਪੈਣਾ।
ਯਾਰ ਮੈਂ ਤੈਨੂੰ ਕਹਿ ਰਿਹਾ ਵੀ ਛੁੱਟੀਆਂ ਕਰਨੀਆਂ ਹੀ ਇੱਥੇ ਨੇ ਆਪਾਂ ਸਾਰੀਆਂ। ਐ ਨਹੀਂ ਫਿਰ ਜਾਣ ਦਿੰਦੇ ਅੱਜ, ਅਸੀਂ ਵੀ ਪੱਕੇ ਆ।
ਰਹਿਣਾ ਹੀ ਪਊਗਾ ਜੀ। ਆਹ ਵੇਖੋ ਬਾਬਾ ਜੀ ਕਿੰਨੀ ਦੂਰੋਂ ਆਏ ਨੇ। ਇਹ ਵੀ ਬਾਬਾ ਜੀ ਅਮਰੀਕਾ ਤੋਂ ਆਏ ਨੇ, ਇੱਥੇ ਬੈਠੇ ਨੇ। ਤੁਸੀਂ ਤਾਂ ਫਿਰ ਦਸੂਹੇ ਲਾਗੋਂ ਇੱਥੇ ਨਹੀਂ ਆ ਕੇ ਰਹਿ ਰਹੇ। ਹਾਂ ਵੇ।
ਇਹ ਜਰਮਨ ਦੇ ਬੰਦੇ ਨੇ, ਜਰਮਨ ਤੋਂ ਇੱਥੇ ਰਹਿ ਰਹੇ ਨੇ ਆ ਕੇ। ਇਹ ਜਰਮਨ ਤੋਂ ਆਏ ਨੇ। ਹੈਂ? You are Indian?
ਕਾਨੂੰ।
You are national fashion. ਵੀ ਤੂੰ ਬਹੁਤ ਨਖਰੇ ਕਰਦਾ ਹੈ ਅਰਥੇ ਦਾ ਇਹ ਹੈ। ਫੁੱਟ ਆਉਂਦੀ ਹੈ।
ਹਾਂ, ਉੱਥੇ ਜੜ ਲੈਂਦੇ ਆ।
ਬਸ ਉਹਨੂੰ ਇਹ ਬਸ ਉਹਨੂੰ ਜੜ ਲੈਂਦੇ ਨੇ।
ਜੜ ਲੈਂਦੇ।
ਇਹਨਾਂ ਨੂੰ ਕੋਈ ਪਤਾ ਨਹੀਂਗਾ।
ਹਾਂ।
ਬਾਕੀ ਇਹ ਸੋਚਦੇ ਨੇ ਵੀ ਗੁਰਬਾਣੀ ਸਾਡੇ ਕੱਲਿਆਂ ਵਾਸਤੇ ਹੈ।
ਕੱਲਿਆਂ ਵਾਸਤੇ।
ਗੁਰਬਾਣੀ ਸਰਬ ਸਾਂਝੀ ਹੈ।
ਸਰਬ ਸਾਂਝੀ।
ਠੀਕ ਹੈ ਜੀ, ਉਹ ਸਾਰਿਆਂ ਤੇ ਲਾਗੂ ਕਰਦੀ ਹੈ। ਠੀਕ ਹੈ, ਉਹ ਕਿਸੇ ਕੱਲੇ ਵਾਸਤੇ ਨਹੀਂ ਹੈਗੀ। ਹੁਣ ਅਸੀਂ ਕਹਿੰਦੇ ਵੀ ਨਹੀਂ ਨਹੀਂ ਅਸੀਂ ਚੰਗੇ ਆਂ, ਇਹ ਫਲਾਣਾ ਮਾੜਾ। ਭੇਜਿਆ ਤਾਂ ਉਹ ਵੀ ਪਰਮੇਸ਼ਰ ਦਾ ਹੋਇਆ। ਜਿਹੜਾ ਗਲਤ ਕੰਮ ਕਰ ਰਿਹਾ ਉਹ ਵੀ ਪਰਮੇਸ਼ਰ ਦਾ ਭੇਜਿਆ, ਜਿਹੜਾ ਚੰਗਾ ਕਰ ਰਿਹਾ ਉਹ ਵੀ ਪਰਮੇਸ਼ਰ ਦਾ ਭੇਜਿਆ। ਬੰਦੇ ਤਾਂ ਦੋਨੇ ਪਰਮੇਸ਼ਰ ਦੇ ਨੇ। ਫਿਰ ਤੁਸੀਂ ਕਿਹਨੂੰ ਚੰਗਾ ਕਹੋਗੇ ਜਾਂ ਕਿਹਨੂੰ ਮਾੜਾ ਕਹੋਗੇ?
ਉਹ ਪਰਮੇਸ਼ਰ ਦੇ ਹੁਕਮ ਜਦੋਂ ਜਿਵ ਜਿਵ ਹੁਕਮ ਤਿਵੇਂ ਤਿਵ ਕਾਰ ਆ, ਜਿੱਦਾਂ ਜਿੱਦਾਂ ਜਿਹੜਾ ਹੁਕਮ ਗੁਰੂ ਸਾਹਿਬ ਨੇ ਲਾਇਆ ਵਾ, ਉਦਾਂ ਦੇ ਕੰਮ ਕਰੀ ਜਾਂਦਾ, ਨਿਭਾ ਰਿਹਾ।
ਉਹ ਆਪਣੀਆਂ ਡਿਊਟੀਆਂ ਨਿਭਾ ਰਿਹਾ।
ਉਹ ਵੀ ਕਰਮੀ ਆਪੋ ਆਪਣੀਆਂ ਨੇ ਵੀ ਕਿਸੇ ਨੇ ਕਿਤੇ।
ਉਹ ਸੰਸਾਰ ਤੇ ਚੰਗਾ ਵੀ ਹੈ ਤੇ ਮਾੜਾ ਵੀ ਹੈ,
ਇਹ ਬਾਬੇ ਦੋਨੋਂ ਪੱਖ ਚੱਲਣੇ ਨਾ।
ਚੱਲਣੇ ਨੇ, ਬਰਾਬਰ ਚੱਲਣੇ।
ਇੱਕ ਅਕਾਲ ਪੁਰਖ ਦੇ ਨਾਮ ਤੋਂ ਛੁੱਟ ਬਾਕੀ ਹਰੇਕ ਚੀਜ਼ ਦਾ ਆਪੋਜੀਟ ਹੈਗਾ ਵਾ। ਸੁੱਖ ਆ, ਦੁੱਖ ਆ, ਚੰਗਾ ਆ, ਮਾੜਾ ਆ, ਅਮੀਰ ਆ, ਗਰੀਬ ਆ, ਬੰਦਾ ਆ, ਜਨਾਨੀ, ਹਰੇਕ ਚੀਜ਼ ਦਾ
ਮਾੜਾ ਦੁੱਖ ਸੁੱਖ ਵਾਲੀ ਗੱਲ ਆ ਗਈ।
ਹੈਗਾ ਵਾ।
ਸਰਵ ਨੂੰ ਮਾਰਿਆ ਕਹਿੰਦੇ ਦੁੱਖ ਸੁੱਖ ਦੋਏ ਕੱਪੜੇ ਬਣੇ, ਦੁੱਖ ਸੁੱਖ ਦੋਏ ਕੱਪੜੇ ਬਣੇ, ਮਾਨੁਖ ਕਾ ਵਿਵਹਾਰ, ਮਾਨੁਖ ਕਾ ਵਿਵਹਾਰ।
ਹਾਂ ਜੀ,
ਵੀ ਭਾਈ ਜਿਹੜੇ ਦੁੱਖ ਤੇ ਸੁੱਖ ਨੇ, ਜਿਵੇਂ ਕੱਪੜਾ ਚੰਗਾ ਪਾ ਲਿਆ ਮਾੜਾ ਪਾ ਲਿਆ, ਵੀ ਇਹ ਤਾਂ ਸਰੀਰ ਦੇ ਕੱਪੜੇ, ਇਹਨੂੰ ਤੁਸੀਂ ਨਾ ਕਹੋ ਵੀ ਮੈਂ ਬੜਾ ਦੁਖੀ।
ਕੱਪੜਾ ਬਿਲਕੁਲ।
ਹੁਣ ਬੰਦੇ ਮਾੜੇ ਦੁਖੀ ਹੁੰਦੇ ਨੇ, ਭੈਣ ਚੱਲ ਬਾਬਿਆਂ ਕੋਲੇ, ਬਾਬਾ ਸਾਨੂੰ ਐ ਜੀ ਕੋਈ ਘੋਲ ਕੇ ਦੇ ਵੀ ਜਿਹਦੇ ਨਾਲ ਸਾਰਾ ਕੁਝ ਹੀ ਠੀਕ ਹੋ ਜੇ।
ਹਾਂ ਹਾਂ।
ਵੀ ਸੁੱਖ ਜ਼ਰੂਰੀ ਲੈਣਾ, ਦੁੱਖ ਤੈਨੂੰ ਚੰਗਾ ਨਹੀਂ ਲੱਗਦਾ। ਇਹ ਤਾਂ ਦੋਨੇ ਵੱਤਰ ਨੇ ਬਾਬਾ ਜੀ। ਦੁੱਖ ਸੁੱਖ ਦੋਏ ਕੱਪੜੇ ਬਣੇ, ਮਨੁੱਖ ਕਾ ਵਿਵਹਾਰ।
ਪਰ ਬਾਬਾ ਜੀ, ਜਿਹੜਾ ਸੁੱਖ ਦੁੱਖ ਤੋਂ ਬਾਅਦ ਹੁੰਦਾ ਨਾ, ਉਹਦਾ ਆਨੰਦ ਅਲੱਗ ਹੁੰਦਾ ਵਾ।
ਹਾਂ,
ਸੁਕਰਾਤ ਨੂੰ ਕਿਸੇ ਨੇ ਪੁੱਛਿਆ, ਉਹਨੂੰ ਬੇੜੀਆਂ 'ਚ ਜਕੜਿਆ ਸੀਗਾ। ਜਦੋਂ ਉਹਦੀਆਂ ਬੇੜੀਆਂ ਕਾਫੀ ਲੰਬੇ ਸਮੇਂ ਤੋਂ ਪੁੱਛਿਆ ਤੇ ਉਹਨੂੰ ਰਾਜੇ ਨੇ ਪੁੱਛਿਆ ਵੀ ਤੈਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ? ਕਹਿੰਦਾ ਇਹ ਸੁੱਖ ਮੈਨੂੰ ਕਦੀ ਜ਼ਿੰਦਗੀ 'ਚ ਮਹਿਸੂਸ ਨਾ ਹੁੰਦਾ ਜੇ ਮੇਰੇ ਪੈਰ 'ਚ ਬੇੜੀਆਂ ਨਾ ਪਾਈਆਂ।
ਬੇੜੀਆਂ ਨਾ ਹੁੰਦੀਆਂ।
ਉਹਨਾਂ ਰੋਜ਼ ਤੇ ਪੜ੍ਹਦੇ ਦੁੱਖ ਦਾਰੂ, ਹੁਣ ਪਤਾ ਲੱਗਾ।
ਕਦਰ ਮੈਨੂੰ ਹੁਣ ਪਤਾ ਲੱਗੀ ਨਾ, ਸੁੱਖ ਦੀ ਵੀ ਕਦਰ।
ਰੋਜ਼ ਪੜ੍ਹਦੇ ਦੁੱਖ ਦਾਰੂ ਸੁੱਖ ਰੋਗ ਪਿਆ।
ਹੁਣ ਜਿਹੜੇ ਬੱਚਿਆਂ ਨੂੰ ਏਦਾਂ ਘਰੋਂ ਹੀ ਲੋਟ ਆ ਜਾਂਦਾ ਕੰਮ ਬਣਿਆ ਬਣਾਇਆ ਹੀ, ਉਹ ਬਾਅਦ ਚੋਂ ਕਿੰਨੇ ਤੰਗ ਹੁੰਦੇ ਨੇ।
ਹਾਂਜੀ ਹਾਂਜੀ, ਤੰਗ
ਜਿਨ੍ਹਾਂ ਨੇ ਗਰੀਬੀ ਥੋੜਾ ਜਿਹਾ ਸੰਘਰਸ਼ ਵੇਖਿਆ ਹੁੰਦਾ, ਉਹ ਬਾਬਾ ਜੀ ਲੰਮਾ ਰੇਸ ਤੇ ਘੋੜਿਆਂ ਵਾਲੀ ਗੱਲ ਹੋ ਜਾਂਦੀ।
ਵੇਖਿਆ। ਸੁੱਖ ਦਾ ਆਨੰਦ ਅਸਲ 'ਚ ਉਹ ਬੰਦਾ ਲੈ ਸਕਦਾ ਜਿਹਨੇ ਦੁੱਖ ਦੇਖਿਆ।
ਦੁੱਖ ਵੇਖਿਆ
ਜਿਹੜਾ ਜੰਮਦੇ ਨੂੰ ਸੁੱਖ ਆ ਨਾ, ਉਹ ਆਨੰਦ ਨਹੀਂ ਲੈ ਸਕਦਾ।
ਤੇ ਜਾਂ ਫਿਰ ਬੰਦਾ ਸੋਚ ਰੱਖਦਾ ਹੋਵੇ ਵੀ ਅੱਜ ਸੁੱਖ ਚ ਕੱਲ ਨੂੰ ਦੁੱਖ ਵੀ ਸਹਿਣਾ ਪੈਣਾ, ਕੋਈ ਗੱਲ ਨਹੀਂ, ਸਮ ਕਰ ਜਾਣ ਵੀ ਬਰਾਬਰ ਫਿਰ ਜਾਣਾਂਗੇ।
ਹਾਂ ਹਾਂ ਹਾਂ,
ਪਰ ਇੰਨੀ ਕਿੱਥੇ ਬਾਬਾ, ਇੰਨਾ ਗਿਆਨ ਦੂਰ ਦੀ ਗੱਲ।
ਇੰਨੀ ਭਗਤ।